ਜਿਨ ਸਾਕ ਦਏ ਨਹਿ ਰਾਰ ਬਢੀ। ਜਿਨ੍ਹਾਂ ਨੇ ਸਾਕ ਨਾ ਦਿੱਤੇ, ਉਹਨਾਂ ਨਾਲ ਲੜਾਈ ਵੱਧ ਗਈ। ਤਿਨ ਕੀ ਇਨ ਲੈ ਜੜ ਮੂਲ ਕੱਢੀ। ਉਹਨਾਂ ਦੀ ਜੜ ਇਸ ਨੇ ਮੂਲੋਂ ਕੱਢ ਸੁੱਟੀ। ਦਲ ਤੇ ਬਲ ਤੇ ਧਨ ਟੂਟ ਗਏ। ਜੋ ਸੈਨਾ ਵਜੋਂ, ਸ਼ਕਤੀ ਵਜੋਂ ਜਾਂ ਧਨ ਵਜੋਂ ਟੁੱਟ ਗਏ। ਵਹਿ ਲਾਗਤ ਬਾਣਜ ਕਰਮ ਭਏ। ਉਹ ਵਣਜ ਕਰਨ ਲੱਗ ਗਏ। ਜੋ ਆਨ ਮਿਲੇ ਨਹਿ ਜੋਰ ਲਰੇ। ਜਿਹੜੇ ਆਣ ਕੇ ਮਿਲੇ ਨਹੀਂ, ਸਗੋਂ ਜ਼ੋਰ ਨਾਲ ਲੜੇ ਸਨ। ਵਹਿ ਬਾਦ ਮਹਾਗਨ ਹੋਮ ਕਰੇ। ਉਹਨਾਂ ਨੂੰ ਬੰਨ੍ਹ ਕੇ ਮਹਾਨ ਅਗਨੀ ਵਿੱਚ ਸਾੜ ਦਿੱਤੇ। ਅਨਗੰਧ ਜਰੇ ਮਹਾਕੁੰਡ ਅਨਲੰ। ਉਹ ਵੱਡੇ ਅਗਨਕੁੰਡ ਵਿੱਚ ਬਿਨਾਂ ਪਤਾ ਚਲੇ ਅਨਗੰਧ ਸੜ ਗਏ। ਭਇਓ ਛਤਰੀਆ ਮੇਧ ਮਹਾ ਪ੍ਰਬਲੰ। ਇਸ ਤਰ੍ਹਾਂ ਛਤਰੀਆਂ ਦੀ ਕੁਰਬਾਨੀ ਦਾ ਬਹੁਤ ਵੱਡਾ ਯੱਗ ਹੋਇਆ। ਇਤ ਅਜੈ ਸਿੰਘ ਕਾ ਰਾਜ ਸੰਪੂਰਨ ਭਇਆ। ਇੱਥੇ ਅਜੈ ਸਿੰਘ ਦਾ ਰਾਜ ਸੰਪੂਰਨ ਹੋਇਆ। ਜਗਰਾਜ ਤੋਮਰ ਛੰਦ ਤੁਐ ਪ੍ਰਸਾਦ। ਜਗਰਾਜ ਤੋਮਰ ਛੰਦ ਤੇਰੀ ਕਿਰਪਾ ਨਾਲ। 82 ਬਰਖ ਪਰਮਾਨ, 82 ਸਾਲ, ਦਿਨ ਦੋਇ ਮਾਸ ਅਸਟਾਨ, 8 ਮਹੀਨੇ ਅਤੇ 2 ਦਿਨ ਤੱਕ ਬਹੁ ਰਾਜ ਭਾਗ ਕਮਾਏ। ਰਾਜ ਭਾਗ ਚੰਗੀ ਤਰ੍ਹਾਂ ਕਮਾ ਕੇ ਪੁੰਨ ਨਿਰਪ ਕੋ ਨਿਰਪ ਰਾਏ। ਰਾਜਿਆਂ ਦੇ ਰਾਜੇ ਅਜੈ ਸਿੰਘ ਦਾ ਫਿਰ ਦੇਹਾਂਤ ਹੋ ਗਿਆ। ਸੁਨ ਰਾਜ ਰਾਜ ਮਹਾਨ। ਸੁਣੋ ਰਾਜਿਆਂ ਦੇ ਵੱਡੇ ਰਾਜੇ। 10 4 4 ਨਿਧਾਨ। ਅਤੇ 10 ਅਤੇ 4 ਵਿਦਿਆਵਾਂ ਦੇ ਸੁੰਦਰ ਖਜ਼ਾਨੇ। 10 ਦੋਏ ਦੁਆਦਸ ਮੰਤ। 10 ਅਤੇ 2 12 ਅੱਖਰਾਂ ਦੇ ਮੰਤਰ। ਧਰਣੀ ਧਰਾਨ ਮਹੰਤ। ਓਮ ਭਗਵਤੇ ਵਾਸੁਦੇਵਾਏ ਨੂੰ ਪੜ੍ਹਨ ਵਾਲੇ ਅਤੇ ਧਰਤੀ ਉੱਤੇ ਪੂਜਣ ਯੋਗ। ਪੁਨ ਭਇਓ ਉਦੋਤ ਨਿਰਪਾਲ। ਫਿਰ ਮਹਾਰਾਜਾ ਜੱਗ ਪ੍ਰਗਟ ਉਦੋਤ ਹੋਇਆ। ਰਸ ਰਤ ਰੂਪ ਰਸਾਲ। ਜੋ ਪ੍ਰੇਮ ਦੀ ਰੀਤ ਵਾਲਾ ਅਤੇ ਸੁੰਦਰ ਸਰੂਪ ਵਾਲਾ ਸੀ। ਅਤ ਭਾਨ ਤੇਜ ਪ੍ਰਚੰਡ। ਉਸ ਦਾ ਤੇਜ ਸੂਰਜ ਨਾਲੋਂ ਵੀ ਪ੍ਰਚੰਡ ਸੀ। ਅਨਖੰਡ ਤੇਜ ਪ੍ਰਚੰਡ।
ਅਤੇ ਉਹ ਪ੍ਰਚੰਡ ਤੇਜ ਨਾਸ਼ ਤੋਂ ਰਹਿਤ ਸੀ। ਤਿਨ ਬੋਲ ਵਿਪਰ ਮਹਾਨ। ਉਸਨੇ ਬਹੁਤ ਸਾਰੇ ਮਹਾਨ ਬ੍ਰਾਹਮਣ ਬੁਲਾ ਲਏ। ਪਸ ਮੇਧ ਜਗ ਰਚਾਨ। ਅਤੇ ਪਸ਼ੂ ਮੇਧ ਯੱਗ ਰਚਾਇਆ। ਦਿਜ ਪ੍ਰਾਗ ਜੋਤ ਬੁਲਾਏ। ਜੋਤਿਸ਼ ਵਿੱਦਿਆ ਦੇ ਗਿਆਤਾ ਅਤੇ ਆਪਣੇ ਆਪ ਨੂੰ ਆਸਾਮ ਦੇ ਆਪ ਕਾਮ ਰੂਪ ਕਹਾਏ। ਕਾਮਰੂਪ ਤੀਰਥ ਦੇ ਨਿਵਾਸੀ ਅਖਵਾਉਣ ਵਾਲੇ ਬ੍ਰਾਹਮਣਾਂ ਨੂੰ ਬੁਲਾ ਲਿਆ। ਦਿਜ ਕਾਮ ਰੂਪ ਅਨੇਕ। ਕਾਮਰੂਪ ਤੀਰਥ ਤੋਂ ਅਨੇਕ ਬ੍ਰਾਹਮਣ। ਨਿਪ ਬੋਲ ਲੀਨ ਬਿਸੇਖ। ਰਾਜੇ ਨੇ ਖਾਸ ਤੌਰ ਤੇ ਬੁਲਾ ਲਏ। ਸਭ ਜੀ ਜਗ ਅਪਾਰ। ਸਾਰੇ ਜਗਤ ਵਿੱਚੋਂ ਅਪਾਰ ਜੀਵ ਇਕੱਠੇ ਕਰ ਲਏ। ਮਖ ਹੋਮ ਕੀਨ ਅਬਿਚਾਰ। ਅਤੇ ਬਲੀਦਾਨ ਦੀ ਰੀਤ ਅਨੁਸਾਰ ਅਬਿਚਾਰ ਸਭ ਨੂੰ ਯੱਗ ਵਿੱਚ ਹੋਮ ਕਰ ਦਿੱਤਾ। ਪਸ ਏਕ ਪੈ 10 ਬਾਰ। ਇੱਕ ਇੱਕ ਪਸ਼ੂ ਉੱਤੇ ਬ੍ਰਾਹਮਣਾਂ ਦੇ 10-10 ਵਾਰ। ਪੜ ਵੇਦ ਮੰਤਰ ਅਬਿਚਾਰ। ਬਲੀਦਾਨ ਦੀ ਰੀਤ ਅਨੁਸਾਰ ਵੇਦ ਮੰਤਰ ਪੜ੍ਹ ਦਿੱਤੇ। ਅਬ ਮੱਧ ਹੋਮ ਕਰਾਏ। ਬੱਕਰਿਆਂ ਅੱਭ ਨੂੰ ਹਵਨ ਕੁੰਡ ਵਿੱਚ ਹੋਮ ਕਰਾ ਕੇ ਧਨ ਭੂਪ ਤੇ ਬਹੁ ਪਾਏ। ਬ੍ਰਾਹਮਣਾਂ ਨੇ ਰਾਜੇ ਤੋਂ ਬਹੁਤ ਧਨ ਪ੍ਰਾਪਤ ਕੀਤਾ। ਪਸ ਮੇਘ ਜੱਗ ਕਰਾਏ। ਪਸ਼ੂ ਮੇਧ ਯੱਗ ਕਰਾ ਕੇ ਬਹੁ ਭਾਤ ਰਾਜ ਸੁਹਾਏ ਅਤੇ ਅਨੇਕਾਂ ਤਰ੍ਹਾਂ ਨਾਲ ਰਾਜਾ ਨੂੰ ਸੁਸ਼ੋਭਿਤ ਕਰਕੇ। ਬਰਖ ਅਸੀਹੀ ਅਸ਼ਟ ਪ੍ਰਮਾਨ। 88 ਵਰੇ 2 ਮਾਸ ਰਾਜ ਕਮਾਨ। ਅਤੇ 2 ਮਹੀਨੇ ਤੱਕ ਰਾਜ ਕੀਤਾ। ਪੁਨ ਕਠਨ ਕਾਲ ਕਰਵਾਲ। ਫਿਰ ਕਠੋਰ ਕਾਲ ਦੀ ਤਲਵਾਰ। ਜਗ ਜਾਰੀਆ ਜਿਹ ਜੁਆਲ। ਜਿਸ ਨੇ ਆਪਣੀ ਜੁਆਲਾ ਨਾਲ ਸਾਰਾ ਜਗਤ ਸਾੜ ਦਿੱਤਾ। ਵਹਿ ਖੰਡੀਆ ਅਨਖੰਡ। ਅਤੇ ਨਾ ਖੰਡੇ ਜਾ ਸਕਣ ਵਾਲੇ ਯੱਗ ਰਾਜੇ ਨੂੰ ਖੰਡਿਤ ਕਰ ਦਿੱਤਾ। ਅਨਖੰਡ ਰਾਜ ਪ੍ਰਚੰਡ। ਜਿਸ ਦਾ ਰਾਜ ਪ੍ਰਚੰਡ ਅਤੇ ਅਖੰਡ ਸੀ। ਇਤ ਪੰਚਮੋ ਰਾਜ ਸਮਾਪਤਮ ਸਤ ਸੁਭਮ ਸਤ। ਇੱਥੇ ਪੰਜਵੇਂ ਰਾਜ ਦੀ ਸ਼ੁਭ ਸਮਾਪਤੀ ਹੋਈ। ਤੋਮਰ ਛੰਦ ਤਵੈ ਪ੍ਰਸਾਦ। ਤੋਮਰ ਛੰਦ ਤੇਰੀ ਕਿਰਪਾ ਨਾਲ। ਪੁਨ ਭਏ ਮੁਨੀ ਚਿਤ ਰਾਏ। ਫਿਰ ਮੁਨੀ ਨਾਂ ਦਾ ਧਰਤੀ ਦਾ ਰਾਜਾ ਹੋਇਆ। ਇਹ ਲੋਕ ਕੇਹਰ ਰਾਏ। ਜੋ ਇਸ ਲੋਕ ਦਾ ਸ਼ੇਰ ਵਰਗਾ ਰਾਜਾ ਸੀ। ਅਰ ਜੀਤ ਜੀਤ ਅਖੰਡ।
ਉਸਨੇ ਨਾ ਖੰਡੇ ਜਾ ਸਕਣ ਵਾਲੇ ਵੈਰੀਆਂ ਨੂੰ ਜਿੱਤ ਜਿੱਤ ਕੇ ਮਹਿਕੀਨ ਰਾਜ ਪ੍ਰਚੰਡ, ਧਰਤੀ ਉੱਤੇ ਪ੍ਰਚੰਡ ਰਾਜ ਕੀਤਾ। ਕਰ ਘਾਏ ਘਾਏ ਅਨੇਕ, ਅਨੇਕ ਵੈਰੀਆਂ ਨੂੰ ਮਾਰ ਮਾਰ ਕੇ ਰਿਪ ਛਾਡਿਓ ਨਹੀਂ ਏਕ, ਇੱਕ ਵੀ ਵੈਰੀ ਬਾਕੀ ਨਹੀਂ ਛੱਡਿਆ। ਅਨਖੰਡ ਰਾਜ ਕਮਾਏ, ਉਸਨੇ ਅਖੰਡ ਰਾਜ ਕਮਾਇਆ। ਛਿਤ ਛੀਨ ਛਤਰ ਫਿਰਾਏ, ਅਤੇ ਹੋਰਨਾਂ ਦੀ ਧਰਤੀ ਖੋਹ ਕੇ ਆਪਣਾ ਛਤਰ ਫਰਾਇਆ। ਅਨਖੰਡ ਰੂਪ ਅਪਾਰ, ਉਹ ਅਪਾਰ ਅਤੇ ਅਖੰਡ ਰੂਪ ਵਾਲਾ। ਅਨਮੰਡ ਰਾਜ ਜੁਝਾਰ, ਅਤੇ ਬਿਨਾਂ ਕਿਸੇ ਦੀ ਸਹਾਇਤਾ ਦੇ ਜੁਝਾਰੂ ਸੂਰਮਾ ਸੀ। ਅਵਿਕਾਰ ਰੂਪ ਪ੍ਰਚੰਡ, ਉਸ ਦਾ ਰੂਪ ਪ੍ਰਚੰਡ ਅਤੇ ਵਿਕਾਰਾਂ ਤੋਂ ਰਹਿਤ ਸੀ। ਅਨਖੰਡ ਰਾਜ ਅਮੰਡ, ਅਤੇ ਉਸ ਦਾ ਰਾਜ ਅਖੰਡ ਅਤੇ ਅਮੰਡ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।